ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਪਹੁੰਚਿਆ ਜੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਬਟਾਲਾ ਵਿਖੇ। ਅੱਜ ਤੁਹਾਨੂੰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਜਿਹੜਾ ਆ ਇੱਕ ਬਹੁਤ ਵੱਡਾ ਜਿਹੜਾ ਆ ਟਾਸਕ ਦੇ ਦਿੱਤਾ ਗਿਆ ਆ। ਆਪਣੇ ਸਾਰੇ ਅ, ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ, ਉਹਨਾਂ ਨੂੰ ਇੱਕ ਟਾਸਕ ਦਿੱਤਾ ਗਿਆ ਆ, ਮੈਂਬਰਸ਼ਿਪ ਟਾਸਕ। ਤੁਹਾਨੂੰ ਦੱਸ ਦਈਏ ਕਿ ਇਸ ਮੈਂਬਰਸ਼ਿਪ ਦੇ ਵਿੱਚ ਜਿਹੜਾ ਆ ਜਿੰਨੇ ਵੀ ਅਹੁਦੇਦਾਰ ਨੇ, ਉਹ ਆਪਣੇ ਨਾਲ ਜਿਹੜਾ ਆ ਮੈਂਬਰ ਜੋੜਨਗੇ। ਕਿੰਨੇ ਮੈਂਬਰ ਇੱਕ ਬੰਦਾ ਜੋੜੇਗਾ, ਕਿਸ ਤਰ੍ਹਾਂ ਚੱਲੇਗੀ ਸਾਰੀ ਟੀਮ, ਕੀ ਪ੍ਰੋਸੀਜਰ ਹੈਗਾ, ਸਾਡੇ ਨਾਲ ਇਸ ਟਾਈਮ ਵਾਲੀਆ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਇਹ ਸਾਰਾ ਪ੍ਰੋਗਰਾਮ ਕਦੋਂ ਤੋਂ ਉਲੀਕਿਆ ਗਿਆ, ਕਦੋਂ ਸ਼ੁਰੂ ਹੋਇਆ ਤੇ ਅੱਜ ਜਿਹੜਾ ਇਹਨਾਂ ਨੇ ਪ੍ਰੈਸ ਕਾਨਫਰੰਸ ਬਟਾਲਾ ਦੇ ਵਿੱਚ ਆਪਣੇ ਅ, ਸਾਰੇ ਵਲੰਟੀਅਰ ਦੇ ਨਾਲ ਕੀਤੀ ਹੈ, ਉਹਦੇ ਵਿੱਚ ਇਹਨਾਂ ਨੇ ਕੀ ਕੁਝ ਕੀਤਾ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਤੇ ਥੋੜਾ ਚਾਨਣਾ ਪਾਓ।
ਅੱਜ ਸਾਡਾ ਜੋ ਦੋ ਤਰੀਕ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕੀਤੀ ਆ, ਉਹਦਾ ਇੱਕ ਮੈਂਬਰਸ਼ਿਪ ਨੰਬਰ ਕੋਡ ਜਿਹੜਾ ਉਹ ਇਸ਼ੂ ਕੀਤਾ ਅਠਾਸੀ ਜ਼ੀਰੋ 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 ਵੀਹ ਸੌ ਚੌਵੀ। ਉਹ ਮਿਸਡ ਕਾਲ 'ਤੇ ਆਧਾਰਿਤ ਹੋਏਗਾ। ਉਹ ਨੰਬਰ ਕੋਡ ਜਿਹੜਾ ਆਪਾਂ ਸਮਾਰਟਫੋਨ 'ਤੇ ਲਗਾ ਕੇ ਮਿਸਡ ਕਾਲ ਲਾਵਾਂਗੇ ਔਰ ਮਿਸਡ ਕਾਲ ਲੱਗਣ ਦੇ ਨਾਲ ਇੱਕ ਸਾਨੂੰ ਓ ਟੀ ਪੀ ਨੰਬਰ ਆਏਗਾ। ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣਨ ਦੇ ਵਾਸਤੇ ਇਹ ਅਭਿਆਨ ਸ਼ੁਰੂ ਕੀਤਾ ਗਿਆ ਔਰ ਉਹ ਕੋਡ ਜ਼ਰੂਰੀ ਆ। ਔਰ ਜੋ ਸਾਡੀ ਡਿਊਟੀ ਲੱਗੀ ਆ ਪ੍ਰਦੇਸ਼ ਵੱਲੋਂ, ਅੱਜ ਸਾਡੇ ਸਾਬਕਾ ਮੰਤਰੀ ਤੀਕਸ਼ਣ ਸੂਦ ਜੀ ਬਟਾਲਾ ਵਿਖੇ ਆਏ ਸੀ। ਦੋ ਤਰੀਕ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਮੈਂਬਰਸ਼ਿਪ ਦਾ ਆਗਾਜ਼ ਕੀਤਾ। ਤਿੰਨ ਤਰੀਕ ਨੂੰ ਸਾਡੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਚੰਡੀਗੜ੍ਹ ਦਫ਼ਤਰ ਵਿਖੇ ਮੈਂਬਰਸ਼ਿਪ ਦੀ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਡਿਊਟੀਆਂ ਲਗਾਈਆਂ। ਉਸ ਲੜੀ ਤਹਿਤ ਅੱਜ ਬਟਾਲਾ ਜ਼ਿਲ੍ਹਾ ਦੇ ਵਿੱਚ ਤੀਕਸ਼ਣ ਸੂਦ ਜੀ ਨੇ ਆ ਕੇ ਮੈਂਬਰਸ਼ਿਪ ਸ਼ੁਰੂ ਕਰਵਾਈ ਆ ਔਰ ਬਹੁਤ ਉਤਸ਼ਾਹ ਕਾਰਿਆਕਰਤਾਵਾਂ ਦੇ ਵਿੱਚ, ਪਦ ਅਧਿਕਾਰੀਆਂ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੀ ਵੱਧ ਤੋਂ ਵੱਧ ਮੈਂਬਰਸ਼ਿਪ ਹੋਵੇ। ਅੱਜ ਸਾਰੇ ਕਾਰਿਆਕਰਤਾ ਜੋਸ਼ ਦੇ ਨਾਲ ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਲੱਗੇ ਹੋਏ ਨੇ ਔਰ ਮੈਂਬਰਸ਼ਿਪ ਸਾਡੀ I T the team ਪੂਰੀ ਉਹਨਾਂ ਦੇ ਨਾਲ ਉਹਨਾਂ ਦਾ ਸਹਿਯੋਗ ਕਰ ਰਹੀ ਆ ਔਰ ਵੱਧ ਤੋਂ ਵੱਧ ਮੈਂਬਰਸ਼ਿਪ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਵੱਲੋਂ ਕੀਤੀ ਜਾਏਗੀ।
ਅ, ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਜਿਹੜੀ ਗੱਲ ਵਾਲੀਆ ਸਾਹਿਬ ਨੇ ਕਹੀ ਵੀ ਇੱਕ ਨੰਬਰ ਜਿਹੜਾ ਆ ਹਾਈ ਕਮਾਂਡ ਵੱਲੋਂ ਦਿੱਤਾ ਗਿਆ ਆ, ਉਹ ਨੰਬਰ ਨੋਟ ਤੁਸੀਂ ਵੀ ਕਰ ਲਵੋ। ਅਗਰ ਬੀਜੇਪੀ ਦੇ ਤੁਸੀਂ ਮੈਂਬਰ ਬਣਨਾ ਚਾਹੁੰਦੇ ਹੋ, ਬੀਜੇਪੀ ਨਾਲ ਜੁੜਨਾ ਚਾਹੁੰਦੇ ਹੋ ਜਾਂ ਤੁਸੀਂ ਜੁੜੇ ਹੋਏ ਹੋ, ਤੇ ਉਹਦੀ ਮੈਂਬਰਸ਼ਿਪ ਦੇ ਲਈ ਤੁਹਾਨੂੰ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਦੋ ਹਜ਼ਾਰ ਚੌਵੀ ਇਸ ਨੰਬਰ ਦੇ ਉੱਤੇ ਤੁਸੀਂ ਮਿਸ ਕਾਲ ਕਰਨੀ ਹੈ। ਮਿਸ ਕਾਲ ਕਰਨ ਤੋਂ ਬਾਅਦ ਇੱਕ ਲਿੰਕ ਮਿਲੇਗਾ, ਲਿੰਕ ਦੇ ਉੱਪਰ ਜਾ ਕੇ ਤੁਸੀਂ ਆਪਣੀ ਮੈਂਬਰਸ਼ਿਪ ਜਿਹੜੀ ਹੈ ਅਪਰੂਵਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਮੈਂਬਰਸ਼ਿਪ ਕਾਰਡ ਜਿਹੜਾ ਆ ਉਹਦੇ ਨਾਲ ਹੀ ਜਿਹੜਾ ਆ ਅਲਾਓ ਹੋ ਜਾਏਗਾ। ਤੁਹਾਡੇ ਫੋਨ ਦੇ ਉੱਤੇ ਹੀ ਜਿਹੜਾ ਉਹ ਕਾਰਡ ਤੁਹਾਨੂੰ ਮਿਲ ਜਾਏਗਾ। ਤੁਸੀਂ ਉਹਦਾ ਪ੍ਰਿੰਟ ਕਢਾ ਕੇ ਵੀ ਰੱਖ ਸਕਦੇ ਹੋ ਜਾਂ ਫਿਰ ਆਪਣੇ ਫੋਨ ਦੇ ਵਿੱਚ ਵੀ ਲੋੜ ਪੈਣ ਤੇ ਜਿਹੜਾ ਆ ਆਪਣੀ ਪਾਰਟੀ ਦੇ ਵਿੱਚ ਜਿਹੜਾ ਆ ਉਹਨੂੰ ਤੁਸੀਂ ਵਰਤ ਸਕ- ਵਰਤ ਸਕਦੇ ਹੋ। ਗੱਲਬਾਤ ਅ, ਕਰਦੇ ਹਾਂ ਸਰ, ਜਿਵੇਂ ਕਿ ਇੱਕ ਬੜਾ ਵੱਡਾ ਟਾਸਕ ਆ ਮੈਂਬਰ ਜੋੜਨੇ, ਇੱਕ ਕੀ ਇਹ ਜਿਹੜੇ ਕਿ ਸਾਰੇ ਟਾਸਕ ਆ, ਇਹ ਮੰਡਲ ਦੇ ਵਿੱਚ ਵੀ ਚੱਲਣਗੇ ਜਾਂ ਸਿਰਫ ਜਿਹੜੀਆਂ ਮੁੱਖ ਜਥੇਬੰਦੀਆਂ ਨੇ ਤੁਹਾਡੇ ਵਿੱਚ ਉਹਨਾਂ ਨਾਲ ਹੀ ਚੱਲਣਗੇ?
ਨਹੀਂ ਜੀ, ਕੋਈ ਮੁੱਖ ਜਥੇਬੰਦੀਆਂ ਦੀ ਗੱਲ ਨਹੀਂ ਗੀ। ਸਾਡੀ ਮੈਂਬਰਸ਼ਿਪ ਬੂਥ ਸਤਰ ਤੋਂ ਸ਼ੁਰੂ ਹੁੰਦੀ ਆ। ਸਾਰੇ ਗਰਾਸ ਰੂਟ 'ਤੇ ਜਿੰਨੇ ਵੀ ਕਾਰਿਆਕਰਤਾ, ਜ਼ਮੀਨੀ ਸਤਰ 'ਤੇ ਜੁੜੇ ਹੋਏ ਕਾਰਿਆਕਰਤਾ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਤੋਂ ਸ਼ੁਰੂ ਹੋਏਗੀ ਔਰ ਘਰ ਘਰ ਜਾ ਕੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਉਹ ਜਾਣਗੇ ਔਰ ਇਹ ਮੈਂਬਰਸ਼ਿਪ ਅਭਿਆਨ ਸ਼ੁਰੂ ਕਰਨਗੇ। ਔਰ ਸਾਰੇ ਵਰਕਰਾਂ ਦੇ ਵਾਸਤੇ ਇੱਕ ਟਾਸਕ ਵਾ ਕਿ ਵੱਧ ਤੋਂ ਵੱਧ ਮੈਂਬਰ ਬਣਾ ਕੇ ਐਕਟਿਵ ਮੈਂਬਰ ਬਣਨ ਔਰ ਐਕਟਿਵ ਮੈਂਬਰ ਤੋਂ ਬਾਅਦ ਸੰਗਠਨਾਤਮਕ ਢਾਂਚੇ ਦੀ ਜੋ ਰਚਨਾ ਸਾਡੇ ਜੋ ਬਹੁਤ ਹੀ ਸੁੰਦਰ ਢੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੀਤੀ ਜਾਂਦੀ ਹੈ, ਨਿਰਪੱਖ ਤੌਰ ਦੇ ਉੱਤੇ ਕੀਤੀ ਜਾਏਗੀ। ਔਰ ਜਿਹੜੇ ਮੈਂਬਰ ਬਣਨਗੇ ਐਕਟਿਵ ਮੈਂਬਰ, ਉਹਨਾਂ ਦੇ ਵਿੱਚੋਂ ਹੀ ਸਾਰੇ ਮੰਡਲ ਪ੍ਰਧਾਨ, ਜਿਨ੍ਹਾਂ ਨੂੰ ਸਰਕਲ ਪ੍ਰਧਾਨ ਕਹਿ ਲਈਦਾ, ਉਸ ਤੋਂ ਬਾਅਦ ਇੰਚਾਰਜ, ਜ਼ਿਲ੍ਹਾ ਪ੍ਰਧਾਨ, ਫਿਰ ਪ੍ਰਦੇਸ਼ ਦੇ ਪਦਾਧਿਕਾਰੀ, ਫਿਰ ਰਾਸ਼ਟਰੀ ਸਤਰ ਦੇ, ਉਹ ਇਸ ਤਰ੍ਹਾਂ ਸਾਡਾ ਜਿਹੜਾ ਸਿਸਟਮ ਆ ਮੈਂਬਰਸ਼ਿਪ ਦੇ ਆਧਾਰਿਤ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੇ ਵੀ ਜਿਹੜੇ ਵੀ ਮੈਂਬਰ ਚੁਣੇ ਜਾਣਗੇ, ਜਿਹੜੇ ਵੀ ਮੈਂਬਰ ਜੁੜਨਗੇ, ਉਹਨਾਂ ਮੈਂਬਰਾਂ ਦੇ ਵਿੱਚੋਂ ਹੀ ਇੱਕ ਤਰ੍ਹਾਂ ਦਾ ਜਿਹੜਾ ਆ ਪ੍ਰਧਾਨਗੀਆਂ ਜਾਂ ਮੰਡਲ ਦੇ ਵਿੱਚ ਜਿਹੜੇ ਵੀ ਕਾਰਜਕਰਤਾ ਹੋਣਗੇ ਉਹਨਾਂ ਮੈਂਬਰਾਂ 'ਚੋਂ ਹੋਣਗੇ, ਅਦਰ ਕੋਈ ਨਹੀਂ ਆ ਸਕਦਾ।
ਨਹੀਂ ਜੀ, ਬਿਲਕੁਲ ਇਹੀ ਗੱਲ ਆ। ਜਿਹੜੇ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਐਕਟਿਵ ਮੈਂਬਰ ਹੋਣਗੇ, ਉਹਨਾਂ ਦੇ ਵਿੱਚੋਂ ਹੀ ਸੰਗਠਨਾਤਮਕ ਰਚਨਾ ਹੋਏਗੀ।
ਸਰ, ਜਿਵੇਂ ਕਿ ਅੱਜ ਬਹੁਤ ਸਾਰਾ ਇਕੱਠ ਤੁਹਾਡੇ ਨਾਲ ਜੁੜਿਆ ਸੀ ਇੱਥੇ, ਬਹੁਤ ਸਾਰੇ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਲੰਟੀਅਰ ਤੁਹਾਡੇ ਨਾਲ ਜੁੜੇ, ਦੂ ਦੂਰੋਂ ਵੀ ਆਏ, ਨੇੜਿਓਂ ਵੀ ਆਏ, ਉਹਨਾਂ ਸਾਰਿਆਂ ਨੇ ਅੱਜ ਦਾ ਪ੍ਰੋਗਰਾਮ ਅਟੈਂਡ ਕੀਤਾ ਆ। ਤੁਹਾਨੂੰ ਕਿਵੇਂ ਲੱਗਦਾ ਵੀ ਇਹ ਟਾਸਕ ਉਹਨਾਂ ਵਾਸਤੇ ਸੌਖਾ ਕਿ ਜਾਂ ਔਖਾ?
ਨਹੀਂ, ਕੋਈ ਔਖਾ ਨਹੀਂ ਜੀ। ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਮੈਂਬਰਸ਼ਿਪ ਜਦੋਂ ਵੀ ਆਈ ਆ, ਬੜੇ ਜੋਸ਼ੋ ਖਰੋਸ਼ ਨਾਲ ਕੀਤੀ ਆ ਔਰ ਇਸ ਵਾਰ ਵੀ ਵੱਧ ਤੋਂ ਵੱਧ ਮੈਂਬਰਸ਼ਿਪ ਹੋਏਗੀ। ਔਰ ਇਹ ਮੈਨੂੰ ਯਕੀਨ ਆ ਕਿ ਜੋ ਵਰਕਰਾਂ ਦੇ ਵਿੱਚ ਜੋਸ਼ ਆ, ਉਤਸ਼ਾਹ ਵਾ, ਬਹੁਤ ਵੱਡੀ ਮੈਂਬਰਸ਼ਿਪ ਕਰਕੇ ਉਹ ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਨੂੰ ਦੇਣਗੇ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਸ ਤਰ੍ਹਾਂ ਅੱਜ ਸੈਂਕੜੇ ਕਾਰਿਆਕਰਤਾ ਇੱਥੇ ਦਫ਼ਤਰ ਵਿਖੇ ਪਹੁੰਚੇ ਨੇ, ਉਹ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਕਿ ਤੀਕਸ਼ਣ ਸੂਦ ਜੀ ਸਾਡੇ ਆਦਰਨੀਏ ਮੰਤਰੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਉਹਨਾਂ ਦੇ ਸੁਨੇਹੇ 'ਤੇ ਸਾਰੇ ਜਣੇ ਉਸੇ ਵੇਲੇ ਇੱਕਦਮ ਪਹੁੰਚ ਗਏ ਨੇ ਔਰ ਮੈਂਬਰਸ਼ਿਪ ਵਾਸਤੇ ਸਾਰੇ ਕਾਰਿਆਕਰਤਾਵਾਂ ਦੇ ਵਿੱਚ ਬਹੁਤ ਹੀ ਭਾਰੀ ਉਤਸ਼ਾਹ ਹੈ। ਔਰ ਦੂਸਰਾ, ਮੈਂ ਅੱਜ ਸੂਦ ਸਾਹਿਬ ਵੀ ਮੁਬਾਰਕ ਦੇ ਕੇ ਗਏ ਨੇ, ਕਿਉਂਕਿ ਮੇਰਾ ਇਹ ਸ਼ਹਿਰ ਆ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਵੱਲੋਂ ਮੈਂ ਹਰ ਕਾਰਿਆਕਰਤਾ ਵੱਲੋਂ ਆਪਣੇ ਸਾਹਿਬ ਪਾਤਸ਼ਾਹ ਦੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਸਾਰੇ ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਜੋ ਕਿ ਬੜੀ ਧੂਮ-ਧਾਮ ਔਰ ਸ਼ਰਧਾ ਦੇ ਨਾਲ ਬਟਾਲਾ ਵਿਖੇ ਇਹ ਪਰਬ ਮਨਾਇਆ ਜਾਂਦਾ। ਸਾਡੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਆਏ ਸੀ ਔਰ ਮਾਤਾ ਜੀ ਦਾ ਇੱਥੇ ਪੇਕੇ ਘਰ ਬਟਾਲਾ ਵਿੱਚ ਔਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ, ਜਿਹਨੂੰ ਮੈਂ ਸ਼ਤ ਸ਼ਤ ਨਮਨ ਕਰਦਾ।
ਔਰ ਸਾਰੇ ਬਟਾਲਾ ਵਾਸੀਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦਿੰਦਾ।
ਸਰ, ਲਾਸਟ ਸਵਾਲ ਆ, ਜਿਵੇਂ ਕਿ ਅਸੀਂ ਮੈਂਬਰ ਚੁਣਨੇ ਆ, ਸਾਡੇ ਕਈ ਵਲੰਟੀਅਰ ਜਿਹੜੇ ਨੇ ਆਮ ਵਰਕਰ ਹੁੰਦੇ ਨੇ, ਜਿਹੜੇ ਪਿੰਡਾਂ ਥਾਵਾਂ 'ਚ ਹੁੰਦੇ ਨੇ, ਉਹ ਵੀ ਇਸ ਟਾਸਕ ਨੂੰ ਪੂਰਾ ਕਰ ਸਕਦੇ ਆ, ਮੈਂਬਰ ਜੁੜ ਸਕਦੇ ਆ?
ਬਿਲਕੁਲ ਜੀ, ਸਾਰਿਆਂ ਲਈ ਖੁੱਲ੍ਹਾ ਸੱਦਾ ਵਾ। ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦਾ, ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਪ੍ਰੇਮ ਕਰਦਾ, ਜਿਹੜਾ ਪਾਰਟੀ ਦੇ ਵਿੱਚ ਕੰਮ ਕਰਨਾ ਚਾਹੁੰਦਾ, ਸਾਰਿਆਂ ਲਈ ਖੁੱਲ੍ਹਾ ਸੱਦਾ ਵਾ। ਸਾਰੇ ਮਿਹਨਤ ਕਰਨ ਔਰ ਵੱਧ ਤੋਂ ਵੱਧ ਮੈਂਬਰਸ਼ਿਪ ਕਰਨ ਔਰ ਪਾਰਟੀ ਦੇ ਨਾਲ ਜੁੜਨ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਐਸਾ ਸੰਗਠਨ ਆ ਜੋ ਦੁਨੀਆ 'ਚ ਸਭ ਤੋਂ ਵੱਡਾ ਸੰਗਠਨ ਆ।
ਅ, ਬਹੁਤ ਵਧੀਆ ਜੀ। ਇਸ ਟਾਈਮ ਸਾਡੇ ਨਾਲ ਵਾਲੀਆ ਜੀ ਗੱਲਬਾਤ ਕਰਦੇ ਪਏ ਸੀ ਭਾਰਤੀ ਜਨਤਾ ਪਾਰਟੀ ਦੇ ਆਫਿਸ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਅ, ਹਾਈ ਕਮਾਂਡ ਵੱਲੋਂ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਕਿ ਇੱਕ ਟਾਸਕ ਦਿੱਤਾ ਗਿਆ ਹੈ ਜਿਹਦੇ 'ਚ ਮੈਂਬਰਸ਼ਿਪ ਟਾਸਕ ਆ ਕਿ ਹਰ ਬੰਦਾ ਜਿਹੜਾ ਆ, ਉਹ ਜਿਹੜਾ ਵੀ ਅ, ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਹੋਇਆ, ਉਹ ਇੱਕ ਤਰ੍ਹਾਂ ਜਿਹੜਾ ਆ ਪਾਰਟੀ ਦਾ ਮੈਂਬਰ ਬਣਨ ਦੇ ਲਈ, ਤੁਹਾਨੂੰ ਮੈਂ ਦੁਬਾਰਾ ਤੋਂ ਦੱਸ ਦਵਾਂ ਕਿ ਇੱਕ ਨੰਬਰ ਜਿਹੜਾ ਇਸ਼ੂ ਕੀਤਾ ਗਿਆ ਆ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਦੋ ਹਜ਼ਾਰ ਚੌਵੀ, ਇਹਦੇ ਉੱਤੇ ਤੁਸੀਂ ਮਿਸ ਕਾਲ ਕਰਨੀ ਹੈ। ਚਾਹੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਵਲੰਟੀਅਰ ਹੋ, ਮੈਂਬਰ ਹੋ, ਅਹੁਦੇਦਾਰ ਹੋ, ਚਾਹੇ ਤੁਸੀਂ ਆਮ ਵਰਕਰ ਹੋ, ਪਿੰਡ 'ਚ ਰਹਿੰਦੇ ਹੋ, ਤੁਸੀਂ ਵੀ ਮੈਂਬਰ ਬਣ ਸਕਦੇ ਹੋ ਇਸ ਨੰਬਰ ਨੂੰ ਡਾਇਲ ਕਰਕੇ। ਨੰਬਰ ਡਾਇਲ ਕਰਨ ਤੋਂ ਬਾਅਦ ਲਿੰਕ ਦਿੱਤਾ ਜਾਏਗਾ, ਲਿੰਕ ਤੇ ਕਲਿੱਕ ਕਰਕੇ ਤੁਸੀਂ ਜਿਹੜਾ ਆ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣ ਕੇ ਆਪਣੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ।